ਸ਼ਹੀਦ Kartar Singh Sarabha ਦੇ ਸ਼ਹੀਦੀ ਦਿਵਸ ਮੌਕੇ ਅੱਜ ਉਹਨਾਂ ਨੂੰ ਥਾਂ-ਥਾਂ ਤੇ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ ਨੇ। ਉਹਨਾਂ ਦੇ ਜੱਦੀ ਘਰ ਪਹੁੰਚ ਕੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਸਿਜਦਾ ਕੀਤਾ ਗਿਆ ਹੈ। ਸਮਾਗਮਾਂ ਦੇ ਵਿੱਚ ਸ਼ਹੀਦ ਦੇ ਜੱਦੀ ਘਰ ਨੂੰ ਫੁੱਲ ਮਾਲਾਵਾਂ ਦੇ ਨਾਲ ਸ਼ਿੰਗਾਰਿਆ ਵੀ ਗਿਆ। ਤੁਹਾਨੂੰ ਦੱਸ ਦਈਏ ਕਿ ਸ਼ਹੀਦ Kartar Singh Sarabha ਦਾ ਜਨਮ ਚੌਵੀ ਮਈ ਉੱਨੀ ਸੌ ਛਿਆਨਵੇਂ ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਸਰਾਭਾ ਵਿਖੇ ਸਰਦਾਰ ਮੰਗਲ ਸਿੰਘ ਤੇ ਬੀਬੀ ਸਾਹਿਬ ਕੌਰ ਦੇ ਘਰ ਹੋਇਆ ਸੀ। ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਸੀ ਤੇ ਉਹਨਾਂ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਦਾਦਾ ਸਰਦਾਰ ਬਚਨ ਸਿੰਘ ਦੇ ਮੋਢਿਆਂ ਤੇ ਆ ਗਈ ਸੀ। Kartar Singh Sarabha ਚੌਦਾਂ ਸਾਲ ਤੱਕ ਘਰ ਵਿੱਚ ਰਹੇ। ਸ਼ਹੀਦ ਸਰਾਭਾ ਦੀਆਂ ਇਸ ਘਰ ਨਾਲ ਅਨੇਕਾਂ ਯਾਦਾਂ ਜੁੜੀਆਂ ਨੇ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਲੈ ਕੇ ਹਰ ਸਾਲ ਦੇਸ਼ ਵਿਦੇਸ਼ ਤੋਂ ਇਨਸਾਫ ਪਸੰਦ ਲੋਕ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਭੇਟ ਕਰਦੇ ਨੇ।
ਸਰਾਭਾ ਜੀ ਦਾ ਜਨਮ ਚੌਵੀ ਮਈ ਅਠਾਰਾਂ ਸੌ ਛਿਆਨਵੇਂ ਸਰਦਾਰ ਮੰਗਲ ਸਿੰਘ, ਮਾਤਾ ਸਾਹਿਬ ਕੌਰ ਦੀ ਕੁੱਖੋਂ ਹੋਇਆ। ਤਾਂ ਸ਼ਹੀਦ Kartar Singh Sarabha ਜੀ ਨੇ ਮੁੱਢਲੀ ਜਿਹੜੀ ਸਿੱਖਿਆ ਉਹ ਸਰਾਭਾ ਜੀ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ, ਉਦੋਂ ਬਾਅਦ ਵਿੱਚ ਖਾਲਸਾ ਮਾਲਵਾ ਸਕੂਲ ਲੁਧਿਆਣਾ ਤੋਂ ਵਿੱਚੋਂ ਅੱਠਵੀਂ ਪਾਸ ਕੀਤੀ। ਉਸ ਤੋਂ ਬਾਅਦ ਅਮਰੀਕਾ ਦੀ ਧਰਤੀ ਤੇ ਉੱਚ ਵਿੱਦਿਆ ਦੇ ਲਈ ਉਹ ਗਏ। ਉੱਥੇ ਜਾ ਕੇ ਜੋ ਭਾਰਤੀਆਂ ਦੇ ਨਾਲ ਅਮਰੀਕਾ ਦੀ ਧਰਤੀ ਤੇ ਭੈੜੇ ਸਲੂਕ ਹੁੰਦੇ ਸੀ, ਭਾਰਤੀ ਲੋਕਾਂ ਨੂੰ ਉੱਥੇ ਕਾਲੀਆਂ ਭੇਡਾਂ, ਵੱਖਰੇ ਵੱਖਰੇ ਕੁੱਲੀਆਂ, ਤਰ੍ਹਾਂ ਤਰ੍ਹਾਂ ਦੇ ਨਾਮ ਲੈ ਕੇ ਉਹਨਾਂ ਨੂੰ ਭੰਡਿਆ ਜਾਂਦਾ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਟੌਰਚ ਕੀਤਾ ਜਾਂਦਾ ਸੀ। ਹੋਟਲਾਂ ਦੇ ਬਾਹਰ ਬਕਾਇਦਾ ਲਿਖਿਆ ਹੋਇਆ ਸੀਗਾ ਕਿ ਭਾਰਤੀ ਕੁੱਤਿਆਂ ਦਾ ਅੰਦਰ ਵੜਨਾ ਸਖਤ ਮਨਾ ਵਾ। ਪਰ ਸ਼ਹੀਦ Kartar Singh Sarabha ਜੀ ਦੇ ਜਿਹੜੇ ਇਹ ਉੱਥੋਂ ਦੇ ਅਮਰੀਕਾ ਦੇ ਲੋਕਾਂ ਦੇ ਵਤੀਰੇ ਸੀਗੇ, ਉਹ ਦੇਖ ਕੇ ਮਨ ਟੁੰਬ ਗਿਆ ਤੇ ਉਹਦੇ ਨਾਲ ਸਰਾਭਾ ਜੀ ਦੇ ਮਨ ਨੂੰ ਬਹੁਤ ਵੱਡੀ ਠੇਸ ਲੱਗੀ। ਤਾਂ ਉਹਨਾਂ ਨੇ ਗਦਰ ਪਾਰਟੀ ਦੇ ਵਿੱਚ ਪਿੰਡ ਦੇ ਸਰਾਭਾ ਦਾ ਰੂੜੀਆ ਸਿੰਘ ਸਰਾਭਾ, ਜੋ ਪਹਿਲਾਂ ਹੀ ਅਮਰੀਕਾ ਦੀ ਧਰਤੀ ਤੇ ਮਜ਼ਦੂਰੀ ਕਰਨ ਲਈ ਗਏ ਹੋਏ ਸੀਗੇ, ਉਹ ਗਦਰ ਪਾਰਟੀ ਦੇ, ਜਿਵੇਂ ਗਦਰੀ ਬਾਬਿਆਂ ਦੀ ਇੱਕ ਗਦਰੀ ਪਾਰਟੀ ਬਣਾਈ ਹੋਈ ਸੀ, ਉਹਦੇ ਵਿੱਚ ਉਹ ਪਹਿਲਾਂ ਕੰਮ ਕਰਦੇ ਸੀ। ਤਾਂ ਸਰਾਭਾ ਜੀ ਨੇ ਵੀ ਉਹਨਾਂ ਨੂੰ ਅਪੀਲ ਕੀਤੀ ਕਿ ਮੈਨੂੰ ਵੀ ਗਦਰ ਪਾਰਟੀ ਦੇ ਵਿੱਚ ਸ਼ਾਮਲ ਕਰਵਾਓ। ਉੱਨੀ ਸਾਲ ਕੁ ਦੀ ਉਮਰ ਸੀ ਉਸ ਸਮੇਂ। ਉਸ ਤੋਂ ਬਾਅਦ ਜਦੋਂ ਸਰਾਭਾ ਜੀ ਨੂੰ ਫਾਂਸੀ ਲੱਗੀ ਆ, ਉੱਨੀ ਸਾਲ ਪੰਜ ਮਹੀਨੇ ਚੌਵੀ ਦਿਨਾਂ ਦੀ ਉਮਰ ਦੇ ਵਿੱਚ ਸ਼ਹੀਦ Kartar Singh Sarabha ਜੀ ਹੱਸ ਫਾਂਸੀ ਤੇ ਚੜ੍ਹ ਗਏ, ਦੇਸ਼ ਲਈ ਆਪਣਾ ਬਲੀਦਾਨ ਦਿੱਤਾ। ਇਹ ਹੀ ਅਸੀਂ ਸਰਾਭਾ ਜੀ ਨਾਲ ਸੰਬੰਧਿਤ ਮੰਗ ਕਰਦੇ ਹਾਂ, ਇੱਥੋਂ ਪੰਜ ਕਿਲੋਮੀਟਰ ਦੀ ਦੂਰੀ ਦੇ ਉੱਪਰ ਜਿਹੜਾ ਇੰਟਰਨੈਸ਼ਨਲ ਹਵਾਈ ਅੱਡਾ ਬਣ ਰਿਹਾ, ਉਹਦਾ ਨਾਮ ਸ਼ਹੀਦ Kartar Singh Sarabha ਜੀ ਦੇ ਨਾਮ ਦੇ ਉੱਤੇ ਜਲਦੀ ਬਣਾਇਆ ਜਾਵੇ। ਆ ਅਸੀਂ ਉੱਥੇ ਹੀ ਇੱਕ ਮੰਗ ਹੋਰ ਵੀ ਆ ਸਾਡੀ ਕਿ ਜਿਹੜੀ ਸਰਾਭਾ ਜੀ ਦਾ ਜੱਦੀ ਘਰ ਆ, ਜਿੱਥੇ Kartar Singh Sarabha ਜੀ ਦਾ ਜਨਮ ਹੋਇਆ, ਇਹ ਲੰਮੇ ਸਮੇਂ ਤੋਂ ਅਜੇ ਵੀ ਅਧੂਰਾ ਖੜਾ ਵਾ। ਇੱਕ ਜਿਹੜੀ ਇਹ ਯਾਦਗਾਰ ਬਣੀ ਹੋਈ ਆ ਸਰਾਭਾ ਜੀ ਦੇ ਜਿਹੜਾ ਚੌਂਕ ਵਿੱਚ ਲੱਗਿਆ ਸਰੂਪ ਉਹਦੇ ਬਿਲਕੁਲ ਸਾਹਮਣੇ, ਉਹ ਯਾਦਗਾਰ ਵੀ ਹਜੇ ਅਧੂਰੀ ਆ, ਉਹਨੂੰ ਵੀ ਪੂਰਾ ਕੀਤਾ ਜਾਵੇ। ਜ਼ਰੂਰ ਇਹ ਅਪੀਲ ਕਰਦੇ ਆ, ਜਿਹੜੀਆਂ ਸਾਡੀਆਂ ਇਹ ਪ੍ਰਮੁੱਖ ਮੰਗਾਂ ਨੇ ਉਹ ਜਲਦ ਪੂਰੀਆਂ ਕੀਤੀਆਂ ਜਾਣ। ਜੇਕਰ ਏਅਰਪੋਰਟ ਹਲਵਾਰੇ ਦਾ ਨਾਮ ਨਹੀਂ ਰੱਖਿਆ ਜਾਂਦਾ ਸਰਾਭਾ ਜੀ ਦੇ ਨਾਮ ਦੇ ਉੱਤੇ, ਜਾਂ ਸ਼ਹੀਦ Kartar Singh Sarabha ਨੂੰ ਕੌਮੀ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ, ਜਾਂ ਸ਼ਹੀਦ Kartar Singh Sarabha ਜੀ ਦਾ ਜੱਦੀ ਘਰ ਦਾ ਜਿਹੜਾ ਕੰਮ ਵਿਚਾਲੇ ਖੜਾ ਵਾ ਉਹ ਨਹੀਂ ਪੂਰਾ ਹੁੰਦਾ, ਤਾਂ ਅਸੀਂ ਸੰਘਰਸ਼ ਕਰਾਂਗੇ।